ਸੰਤ ਭਿੰਡਰਾਂਵਾਲੇ ਬੜੇ ਹਾਜ਼ਰ ਜਵਾਬੀ ਸਨ ਤੇ ਉਸ ਵੇਲੇ ਦੇ ਇੱਕ ਮੰਨੇ ਪਰਮੰਨੇ ਵਕੀਲ ਜੇਠ ਮਲਾਨੀ ਨੇ ਸੋਚਿਆ ਕਿ ਮੈਂ ਸੰਤਾਂ ਦੀ ਬੋਲਤੀ ਬੰਦ ਕਰਨੀ ਹੈ। ਬੜੀ ਤਿਆਰੀ ਕੀਤੀ ਕਿ ਮੈਂ ਸਵਾਲ ਹੀ ਇਹੋ ਜਿਹੇ ਕਰਨੇ ਆ ਕਿ ਭਿੰਡਰਾਂ ਵਾਲੇ ਸੰਤਾਂ ਕੋਲ ਕੋਈ ਜਵਾਬ ਹੀ ਨਾ ਹੋਵੇ ਦੇਣ। ਪੂਰੀ ਤਿਆਰੀ ਨਾਲ ਸੰਤਾਂ ਕੋਲ ਆਇਆ ਤੇ ਆ ਕੇ ਪਹਿਲਾ ਸਵਾਲ ਕੀਤਾ ਕਿ ਤੁਸੀਂ ਸੰਤ ਹੋ? ਸੰਤਾਂ ਨੇ ਕਿਹਾ ਜੀ ਮੈਂ ਸਿੰਘ ਆ। ਕਹਿੰਦੇ ਸੰਗਤ ਤੁਹਾਨੂੰ ਸੰਤ ਕਹਿੰਦੀ ਹੈ। ਕਹਿੰਦੇ ਇਹ ਤੇ ਫਿਰ ਪਹਿਲਾ ਸਵਾਲ ਹੀ ਤੂੰ ਗਲਤ ਕਰਤਾ, ਜੇ ਸੰਗਤ ਕਹਿੰਦੀ ਹੈ ਤੇ ਸੰਗਤ ਦਾ ਸਵਾਲ ਬਣਦਾ, ਸੰਗਤ ਨੂੰ ਕਰੋ ਪੁੱਛੋ ਵੀ ਕਿਉਂ ਕਹਿੰਦੀ। ਹੁਣ ਜੇਠ ਮਲਾਨੀ ਪਹਿਲੇ ਸਵਾਲ ਤੇ ਹੀ ਚੁੱਪ ਤੇ ਦੂਜਾ ਸਵਾਲ ਕਰਦਾ, ਕਹਿੰਦੇ ਤੁਸੀਂ ਹਥਿਆਰ ਕਿਉਂ ਰੱਖੇ ਤੇ ਸ਼ਾਂਤੀ ਭੰਗ ਕਰਦੇ ਆ? ਭਿੰਡਰਾਂ ਵਾਲੇ ਕਹਿੰਦੇ ਅਸੀਂ ਤੇ ਹਥਿਆਰ ਰੱਖੇ ਹੀ ਤਾਂ ਕਿ ਇਹਨਾਂ ਨਾਲ ਸ਼ਾਂਤੀ ਰਹਿੰਦੀ, ਤੁਸੀਂ ਕਹਿੰਦੇ ਜੇ ਸ਼ਾਂਤੀ ਭੰਗ ਕਰਦੇ ਆ। ਕਹਿੰਦਾ ਨਹੀਂ ਜੀ ਸ਼ਾਂਤੀ ਭੰਗ ਕਰਦੇ ਆ। ਸੰਤ ਜੀ ਕਹਿੰਦੇ ਫਿਰ ਸੋਚ ਲੈ ਇੱਕ ਵਾਰ, ਪੱਕੀ ਗੱਲ ਆ ਕਿ ਤੂੰ ਜੋ ਕਹਿ ਰਿਹਾ ਸ਼ਾਂਤੀ ਭੰਗ ਕਰਦੇ ਆ, ਆਪਣੀ ਗੱਲ ਤੇ ਤੈਨੂੰ ਪੂਰਾ ਯਕੀਨ ਆ ਕਿ ਵਾਕਿਆ ਹੀ ਇਦਾਂ ਹੈ? ਕਹਿੰਦਾ ਜੀ ਬਿਲਕੁਲ ਜੀ ਸ਼ਾਂਤੀ ਭੰਗ ਕਰਦੇ ਆ। ਸੰਤ ਜੀ ਕਹਿੰਦੇ ਕਿ ਜੇ ਵਾਕਿਆ ਹੀ ਤੁਹਾਨੂੰ ਲੱਗਦਾ ਕਿ ਹਥਿਆਰ ਸ਼ਾਂਤੀ ਭੰਗ ਕਰਦੇ ਆ ਤੇ ਜਿਹੜੀਆਂ ਚਾਈਨਾ ਪਾਕਿਸਤਾਨ ਦੇ ਬਾਰਡਰ ਤੇ ਹਥਿਆਰਬੰਦ ਫੌਜਾਂ ਤੇ ਇੰਨੀਆਂ ਤੋਪਾਂ ਬੀੜੀਆਂ ਨੇ, ਉਹਨਾਂ ਨੂੰ ਵਾਪਸ ਬੁਲਾਓ, ਕਿਉਂ ਰੱਟੇ ਨੂੰ ਫੜਿਆ ਵਿਚਾਰਿਆਂ ਨੂੰ, ਨਾਲੇ ਦੇਸ਼ 'ਚ ਸ਼ਾਂਤੀ ਭੰਗ ਕਰਨ ਦੇ ਜੇ। ਇੱਕ ਘੰਟੇ ਲਈ ਲੈ ਉਹ ਵਾਪਸ, ਨਾਲ ਕਿਉਂ ਐਵੇਂ ਉੱਥੇ ਸ਼ਾਂਤੀ ਭੰਗ ਕਰਨ ਦੇ ਜੇ ਸ਼ਾਂਤੀ ਆਵੇ ਦੇਸ਼ 'ਚ। ਜੇਠ ਮਲਾਨੀ ਨੇ ਜਦੋਂ ਇਹ ਗੱਲ ਸੁਣੀ ਤੇ ਅੱਖਾਂ ਖੁੱਲ ਗਈਆਂ ਵੀ ਵਾਕਿਆ ਹੀ ਗੱਲ ਤੇ ਸੰਤਾਂ ਦੀ ਸਹੀ ਆ, ਹਥਿਆਰ ਆ ਤੇ ਸ਼ਾਂਤੀ ਆ। ਜੇ ਅੱਜ ਸਾਰੇ ਬਾਰਡਰਾਂ ਤੋਂ ਹਥਿਆਰ ਪਿੱਛੇ ਹਟਦੇ ਆ, ਤੋਪਾਂ ਟੈਂਕ ਪਿੱਛੇ ਹਟਦੇ ਆ ਤੇ ਤੜਥੱਲੀ ਮਾਜੂਗੀ, ਸ਼ਾਂਤੀ ਨਹੀਂ ਰਹੂਗੀ, ਅਗਲੇ ਘਰ ਆ ਕੇ ਕੁੱਟਣਗੇ ਤੁਹਾਨੂੰ। ਇਸ ਤਰ੍ਹਾਂ ਮੰਨੇ ਪਰਮੰਨੇ ਵਕੀਲ ਦੀਆਂ ਵੀ ਸੰਤ ਭਿੰਡਰਾਂ ਵਾਲਿਆਂ ਦੀ ਹਾਜ਼ਰ ਜਵਾਬੀ ਨੇ ਗੋਡੀਆਂ ਲਵਾਤੀਆਂ ਸੀ।